ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੋ ਇਹ ਬਲੌਗ ਬਹੁਤ ਡਿਫਰੈਂਟ ਹੈ ਜੀ, ਕਿਉਂਕਿ ਸਾਡੀ ਦੋਹਤੀ ਗੁਰਬਾਣੀ ਕੌਰ ਨੇ ਜਨਮ ਲਿਆ। ਸੋ ਉਹਦੇ ਹੋਣ ਦੀ ਖੁਸ਼ੀ ਦੇ ਵਿੱਚ ਉਹਦੇ ਨਾਨਕਿਆਂ ਦਾਦਕਿਆਂ ਵੱਲੋਂ ਜਿਹੜਾ ਨਿੰਮ ਜਾਂ ਸਰੀਂਹ ਬੰਨ੍ਹਿਆ ਜਾਏਗਾ, ਉਹਦੇ ਲਈ ਅਸੀਂ ਕੁਛ ਕੁ ਦਿਨ ਪਹਿਲਾਂ ਕੱਪੜੇ ਜੋੜ ਕੇ ਰੱਖ ਰਹੇ ਸੀ, ਉਹਨਾਂ ਦੀ ਤਿਆਰੀਆਂ ਕਰਦੇ ਪਏ ਸੀ ਜੀ ਸਾਰੇ, ਉਹਨਾਂ ਨੂੰ ਜੋ ਵੀ ਆਪਣਾ ਵਿਹਾਰ ਹੁੰਦਾ ਹੈ ਨਾ ਉਹਦੇ ਅਕੋਰਡਿੰਗ। ਸੋ ਇਸ ਤੋਂ ਬਾਅਦ ਕਾਫੀ ਦਿਨਾਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਆਪਾਂ ਜਾਣਾ ਸੀਗਾ ਉਸ ਦਿਨ ਗੁਰਬਾਣੀ ਦੇ ਨਿੰਮ ਦੇ ਲਈ। ਇੱਧਰ ਭੂਆ ਜੀ ਵੀ ਕੱਪੜੇ ਦਿਖਾਉਂਦੇ ਪਏ ਨੇ ਵੀ ਕਿਹੜਾ ਪਾਵਾਂ। ਇੱਧਰ ਹੁਣ ਵੱਡੇ ਦੀਦੀ ਜੀ ਆ ਗਏ। ਸੋ ਚਲੋ ਰੈਡੀ ਹੋਣ ਤੋਂ ਬਾਅਦ ਸਾਰੇ ਆਪਾਂ ਗੱਡੀ ਦੇ ਵਿੱਚ ਸੈੱਟ ਹੋ ਕੇ ਜੀ ਚੱਲ ਪਏ ਆਂਗੇ। ਇੱਧਰ ਮਹਿਤਾਜ ਸਾਹਿਬ ਜੀ ਪੂਰੇ ਖੁਸ਼ ਨੇ ਗੱਡੀ 'ਚ ਬਹਿ ਕੇ, ਤਾਂ ਆਲਮੋਸਟ ਖੁਸ਼ੀ ਬਹੁਤ ਹੁੰਦਾ ਆ। ਸੋ ਇਸ ਤੋਂ ਬਾਅਦ ਦੇਖ ਸਕਦੇ ਹੋ ਜੀ ਤੁਸੀਂ ਇੱਧਰ ਆਪਾਂ ਨਿੰਮ ਬੰਨ੍ਹਣ ਦੇ ਲਈ ਖੜ੍ਹੇ ਹਾਂ, ਸਾਰੇ ਰੈਡੀ ਹੋ ਰਹੇ ਆਂਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਅਤੇ ਹੁਣ ਆਪਾਂ ਸਰੀਂਹ ਬੰਨ੍ਹ ਰਿਹਾ ਸੀ ਇਹਨਾਂ ਨੇ, ਮਤਲਬ ਕਈ ਪਿੰਡਾਂ ਦੇ ਵਿੱਚ ਨਿੰਮ ਬੰਨ੍ਹਿਆ ਜਾਂਦਾ ਅਤੇ ਕਈ ਸਰੀਂਹ ਬੰਨ੍ਹਿਆ ਜਾਂਦਾ, ਮਤਲਬ ਖੁਸ਼ੀ ਦਾ ਪ੍ਰਤੀਕ ਹੁੰਦਾ ਹੈ ਨਾ ਜੋ ਵੀ ਹਰਿਆਲੀ ਹੁੰਦੀ ਹੈ। ਸੋ ਨਾਲ ਨਾਲ ਜੀ ਉੱਥੇ ਇੰਟਰਵਿਊ ਵੀ ਲੈਤੀ ਸੀ ਕਿ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਮਤਲਬ ਮੁੰਡਿਆਂ ਦਾ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਹੈਗੀ, ਤਾਂ ਕਰਕੇ ਮਤਲਬ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਵੀ ਧੀਆਂ ਦਾ ਵੀ ਨਿੰਮ ਬੰਨ੍ਹਿਆ ਜਾਵੇ ਜਾਂ ਸਰੀਂਹ ਬੰਨ੍ਹਿਆ ਜਾਵੇ, ਉਹਦੇ ਰਿਲੇਟਡ ਜੀ ਮਤਲਬ ਮੀਡੀਆ ਵਾਲੇ ਵੀ ਆਏ ਸੀ ਇੰਟਰਵਿਊ ਲੈਣ। ਸੋ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਵਧਾਈ ਮੰਗਣ ਵਾਲੇ ਵੀ, ਜਿੱਦਾਂ ਜਿੱਦਾਂ ਮਤਲਬ ਬੋਇਜ਼ ਦਾ ਆਪਾਂ ਕਰਦੇ ਹਾਂ ਸਾਰਾ ਵਧਾਈ ਵਗੈਰਾ ਮੰਗਦੇ ਨੇ, ਉੱਦਾਂ ਉੱਦਾਂ ਆਪਾਂ ਲੜਕੀ ਦਾ ਵੀ, ਕਿਉਂਕਿ ਸਾਰਿਆਂ ਨੂੰ ਚਾਅ ਹੀ ਇੰਨਾ ਸੀ। ਸੋ ਇਸ ਤੋਂ ਬਾਅਦ ਦੇਖ ਸਕਦੇ ਹੋ ਇੱਧਰ ਆਪਾਂ ਚਾਹ ਪਾਣੀ ਪੀਣ ਚੱਲੇ ਹਾਂ ਜੀ। ਚਾਹ ਪਾਣੀ ਪੀਣ ਤੋਂ ਬਾਅਦ ਇੱਧਰ ਜੋ ਵੀ ਆਪਣੇ ਰੀਤੀ ਰਸਮਾਂ ਦੇ ਅਨੁਸਾਰ ਕੱਪੜਾ ਲੀੜਾ ਦਿਖਾਇਆ ਜਾਂਦਾ ਨਾਨਕਿਆਂ ਦਾਦਕਿਆਂ ਵੱਲੋਂ, ਉਹ ਮੰਮੀ ਹੁਣੀ ਕੱਪੜੇ ਦਿਖਾਉਂਦੇ ਪਏ ਆ। ਸੋ ਇਸ ਤੋਂ ਬਾਅਦ ਕੱਪੜਾ ਲੀੜਾ ਦਿਖਾ ਕੇ ਅਸੀਂ ਬੈਠੇ ਹਾਂ ਥੋੜ੍ਹਾ ਟਾਈਮ ਉੱਥੇ। ਸੋ ਇਸ ਤੋਂ ਬਾਅਦ ਦੇਖ ਸਕਦੇ ਹੋ ਜੀ ਹੋ ਗਿਆ ਸੀ ਰੋਟੀ ਪਾਣੀ ਦਾ ਟਾਈਮ, ਰੋਟੀ ਪਾਣੀ ਖਾ ਚੱਲੇ ਹਾਂ ਅਸੀਂ। ਇਸ ਤੋਂ ਬਾਅਦ ਹੁਣ ਸਾਡਾ ਹੋ ਗਿਆ ਸੀ ਟਾਈਮ ਘਰ ਜਾਣ ਦਾ। ਸੋ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.